ਸ੍ਰੀ ਕ੍ਰਿਸ਼ਨ ਭਗਵਾਨ ਦੀ ਜੈ। ਅਸੀਂ ਪਿਛਲੇ ਤੀਜੇ ਭਾਗ ਵਿੱਚ ਦੱਸਿਆ ਕਿ ਪਾਂਡਵਾਂ ਦੇ ਮਨ ਵਿੱਚ ਹੰਕਾਰ ਆ ਗਿਆ। ਭਗਵਾਨ ਨੇ ਆਪਣੇ ਭਗਤਾਂ ਦੇ ਮਨ ਚੋਂ ਹੰਕਾਰ ਕੱਢਣ ਲਈ ਅਸ਼ਵਮੇਧ ਯੱਗ ਦੀ ਸਲਾਹ ਦਿੱਤੀ, ਇੱਕ ਘੋੜਾ ਛੱਡ ਦਿੱਤਾ ਹੈ। ਉਹਦੇ ਗਲ 'ਚ ਇੱਕ ਤਖਤੀ ਪਾਤੀ ਸੀ ਕਿ ਜਿਹੜਾ ਕੋਈ ਇਹਨੂੰ ਫੜੇਗਾ, ਉਹਨੂੰ ਜਾਂ ਸਾਡੇ ਨਾਲ ਲੜਨਾ ਪਏਗਾ, ਸਾਨੂੰ ਜਿੱਤਣਾ ਪਏਗਾ, ਜਾਂ ਉਹਨੂੰ ਮਰਨਾ ਪਏਗਾ, ਜਾਂ ਸਾਡੇ ਅਧੀਨ ਹੋਣਾ ਪਏਗਾ। ਇਸ ਘੋੜੇ ਦੇ ਪਿੱਛੇ ਫੌਜਾਂ ਜਿਹੜੀਆਂ ਨੇ ਉਹ ਤੁਰ ਪਈਆਂ। ਮੈਂ ਦੱਸਿਆ ਦੰਦੁੰਬੀਆਂ, ਢੋਲ ਨਗਾਰੇ, ਸੰਖ ਵਜਾਉਂਦੇ ਤੁਰੇ ਜਾਣ ਨੇ। ਜਿਹੜਾ ਕੋਈ ਰਾਹ 'ਚ ਅੜਦਾ, ਚਾਹੇ ਉਹਨੂੰ ਫੜ ਲੈਂਦੇ, ਚਾਹੇ ਅਧੀਨ ਕਰ ਦਿੰਦੇ, ਚਾਹੇ ਮਾਰ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਹੀ ਘੋੜਾ ਤੁਰਿਆ ਤੁਰਿਆ, ਮਗਰ ਫੌਜ ਆ, ਕਿੱਥੇ ਪੁੱਜ ਗਈ? ਇਸ ਵੇਲੇ ਦੇ ਜਿਹਨੂੰ ਅਸੀਂ ਮੱਧਿਆ ਪ੍ਰਦੇਸ਼ ਐਮਪੀ ਕਹਿੰਦੇ ਆ, ਮਹਾਭਾਰਤ ਦੇ ਵੇਲੇ ਇਸ ਏਰੀਏ 'ਚ ਇੱਕ ਦੇਸ਼ ਹੁੰਦਾ ਸੀ ਰਤਨਪੁਰ। ਉੱਥੋਂ ਦਾ ਰਾਜਾ ਸੀ ਮੋਰਧਵਾਜ। ਮੋਰਧਵਾਜ ਦਾ ਪੁੱਤਰ ਸੀ ਤਾਮਰਧਵਾਜ। ਦੱਸਦੇ ਨੇ ਕਿ ਮੋਰਧਵਾਜ ਦਾ ਪੁੱਤਰ ਤਾਮਰਧਵਾਜ ਘਰੋਂ ਸੈਰ ਕਰਨ ਨੂੰ ਬਾਹਰ ਨਿਕਲਿਆ ਮਹਿਲਾਂ ਚੋਂ। ਘੋੜਾ ਵੇਖਿਆ, ਘੋੜੇ ਵੱਲ ਵੇਖ ਕੇ ਉਹਦਾ ਮਨ ਲਲਚਾ ਗਿਆ। ਕੋਈ ਬਾਰਾਂ ਤੇਰਾਂ ਸਾਲਾਂ ਦਾ ਲੜਕਾ ਆ, ਉਹਨੇ ਘੋੜਾ ਫੜ ਕੇ ਤੇ ਬੇਪਰਵਾਹ ਹੋ ਕੇ ਬਹਿ ਗਿਆ ਆ। ਇੱਧਰ ਜਿਹੜੀ ਪਾਂਡਵਾਂ ਦੀ ਫੌਜ ਆ, ਉਹ ਘੋੜਾ ਲੱਭਦੀ ਫਿਰਦੀ ਹੈ। ਜਸੂਸ, ਗੁਪਤਚਰ ਜਿਨ੍ਹਾਂ ਨੂੰ ਕਹਿੰਦੇ ਨੇ, ਹੋਰ ਮੁਲਾਜ਼ਮ, ਸੈਨਿਕ, ਸੈਨਾਪਤੀ, ਕਿਉਂਕਿ ਉਹ ਵੇਲੇ ਦੀ ਬੜੀ ਤਗੜੀ ਉਹ ਫੌਜ ਸੀ। ਸੋ ਅੱਜ ਰਾਜੇ ਮੋਰਧਵਾਜ ਦੀ ਕਥਾ ਦਾ ਇਹ ਚੌਥਾ ਭਾਗ ਆ। ਲਓ, ਬੜੇ ਪਿਆਰ ਨਾਲ ਸਰਵਣ ਕਰਨਾ ਕਿ ਜਿਹੜੀ ਉਹ ਫੌਜ ਆ ਕੀ ਵਿਚਾਰਾਂ ਕਰਦੀਆਂ ਤੇ ਅਰਜਨ ਕੀ ਸੋਚਦਾ। ਪਈ ਭਾਜੜੇ ਜੇ ਲੈ ਪਈ ਭਾਜੜੇ ਜੇ ਪਾਂਡਵਾਂ ਦੀ ਸੈਨਾ 'ਚ, ਪਈ ਭਾਜੜੇ ਜੇ ਪਾਂਡਵਾਂ ਦੀ ਸੈਨਾ 'ਚ, ਕਿੰਨੇ ਫੜਿਆ ਘੋੜਾ ਲੱਭਦੇ ਫਿਰਦੇ ਸਾਰੇ। ਅਰਜਨ ਯੋਧਾ ਕਹਿੰਦਾ ਕਿੰਨੇ ਮੌਤ ਸਹੇੜ ਲਈ, ਅਰਜਨ ਯੋਧਾ ਕਹਿੰਦਾ ਕਿੰਨੇ ਮੌਤ ਸਹੇੜ ਲਈ, ਮੈਨੂੰ ਦੱਸੋ ਕਿਹੜਾ ਮੌਤ ਨੂੰ ਵਾਜਾਂ ਮਾਰੇ। ਪਈ ਭਾਜੜੀ ਜੇ ਪਾਂਡਵਾਂ ਦੀ ਸੈਨਾ 'ਚ, ਪਈ ਭਾਜੜੀ ਜੇ ਪਾਂਡਵਾਂ ਦੀ ਸੈਨਾ 'ਚ, ਕਿੰਨੇ ਫੜਿਆ ਘੋੜਾ ਲੱਭਦੇ ਫਿਰਦੇ ਸਾਰੇ। ਅਰਜਨ ਯੋਧਾ ਕਹਿੰਦਾ।
ਕਿੰਨੇ ਮੌਤ ਸਹੇੜ ਲਈ ਜੇ? ਅਰਜਨ ਯੋਧਾ ਕਹਿੰਦਾ, ਕਿੰਨੇ ਮੌਤ ਸਹੇੜ ਲਈ ਜੇ? ਮੈਨੂੰ ਦੱਸੋ ਕਿਹੜਾ ਮੌਤ ਨੂੰ ਵਾਜਾਂ ਮਾਰੇ। ਘੋੜਾ ਫੜਿਆ ਕਿੰਨੇ ਬੈਠ ਮੁਲਾਜ਼ਮ ਸੋਚਦੇ, ਘੋੜਾ ਫੜਿਆ ਕਿੰਨੇ ਬੈਠ ਮੁਲਾਜ਼ਮ ਸੋਚਦੇ, ਭੇਸ ਵਟਾ ਕੇ ਲੱਭਦੇ ਫਿਰਨ ਜਸੂਸ ਵਿਚਾਰੇ, ਭੇਸ ਵਟਾ ਕੇ ਲੱਭਦੇ ਫਿਰਨ ਜਸੂਸ ਵਿਚਾਰੇ। ਆ ਕੇ ਦੱਸਿਆ ਘੋੜਾ ਫੜਿਆ ਰਾਜਕੁਮਾਰ ਨੇ, ਮੋਰਧਵਾਜ ਦੇ ਪੁੱਤਰ ਦੇ ਨੇ ਕਾਰੇ ਸਾਰੇ। ਸਾਡੇ ਜੱਗ ਦਾ ਘੋੜਾ ਕਾਹਨੂੰ ਫੜ ਕੇ ਬਹਿ ਗਿਆ, ਸਾਡੇ ਜੱਗ ਦਾ ਘੋੜਾ ਕਾਹਨੂੰ ਫੜ ਕੇ ਬਹਿ ਗਿਆ, ਸਾਡੇ ਜੱਗ ਦਾ ਘੋੜਾ ਕਾਹਨੂੰ ਫੜ ਕੇ ਬਹਿ ਗਿਆ। ਲੱਗਦੀ ਯੋਧਿਆ ਉਹਦੀ ਮੌਤ ਆਵਾਜ਼ਾਂ ਮਾਰੇ, ਲੀਲਾ ਤੇਰੀਆਂ। ਓ ਲੀਲਾ ਤੇਰੀਆਂ ਨਾ ਸ਼ਾਮਾ ਕੋਈ ਜਾਣਦਾ, ਲੀਲਾ ਤੇਰੀਆਂ ਨਾ ਸ਼ਾਮਾ ਕੋਈ ਜਾਣਦਾ। ਤੁਸੀਂ ਡੁੱਬਦੇ ਪੱਥਰ ਪਾਣੀਆਂ ਤੇ ਤਾਰੇ, ਤੁਸੀਂ ਡੁੱਬਦੇ ਪੱਥਰ ਪਾਣੀਆਂ ਤੇ ਤਾਰੇ। Gurcharan Singh ਛੱਡ ਸੋਚਾਂ ਸੋਚੀ ਜਾਵੇਂ ਕਿਉਂ ਚੱਲਿਆ, Gurcharan Singh ਛੱਡ ਸੋਚਾਂ ਸੋਚੀ ਜਾਵੇਂ ਕਿਉਂ ਚੱਲਿਆ, ਤੇਥੋਂ ਪਹਿਲਾਂ ਵੀ ਕਈ ਸੋਚ ਸੋਚ ਨੇ ਹਾਰੇ। ਬੋਲੀਏ ਕ੍ਰਿਸ਼ਨ ਭਗਵਾਨ ਜੀ ਦੀ ਜੈ। ਤੀਜੇ ਭਾਗ ਵਿੱਚ ਪਿੱਛੇ ਅਸੀਂ ਦੱਸ ਕੇ ਆਏ ਹਾਂ ਆਪਣੇ ਸਰੋਤੇ ਭਗਤ ਜਨਾਂ ਨੂੰ ਕਿ ਭਗਵਾਨ ਕ੍ਰਿਸ਼ਨ ਜੀ ਨੇ ਸਲਾਹ ਦਿੱਤੀ ਹੈ ਕਿ ਪਾਂਡਵੋ, ਇੱਕ ਅਸ਼ਵਮੇਧ ਯੱਗ ਕਰੋ। ਤਾਂ ਯੁਧਿਸ਼ਠਰ ਹੋਣਾਂ ਨੇ, ਮਤਲਬ ਪੰਜਾਂ ਭਰਾਵਾਂ ਪਾਂਡਵਾਂ ਨੇ ਅਸ਼ਵਮੇਧ ਯੱਗ ਦੀ ਤਿਆਰੀ ਕੀਤੀ ਹੈ। ਜੋ ਜੋ ਉਹਦੇ ਰਸਮ ਰਿਵਾਜ ਸੀ, ਜੋ ਉਹਦੀ ਪੂਜਾ ਸੀ, ਉਸੇ ਤਰੀਕੇ ਨਾਲ ਕੰਮ ਸ਼ੁਰੂ ਹੋਇਆ। ਇੱਕ ਘੋੜਾ ਲਿਆ, ਘੋੜਾ ਛੱਡ ਦਿੱਤਾ। ਮੈਂ ਦੱਸਿਆ ਕਿ ਪਿੱਛੇ ਉਹਦੇ ਫੌਜਾਂ ਤੁਰ ਪਈਆਂ ਨੇ, ਦੁੰਦੁੰਬੀਆਂ, ਢੋਲ ਨਗਾਰੇ, ਸ਼ੰਖ ਵੱਜਦੇ, ਬੜੇ ਬੜੇ ਤਗੜੇ ਯੋਧੇ ਦੇ ਨਾਲ।
ਮਤਲਬ ਉਹ ਵੇਲੇ ਦੇ ਸਭ ਤੋਂ ਤਗੜੇ ਇੱਕ ਦੇਸ਼ ਦੀ ਫੌਜ ਤੁਰ ਪਈ ਆ। ਹੁਣ ਭਗਵਾਨ ਕ੍ਰਿਸ਼ਨ ਜੀ ਨੇ ਪਾਂਡਵਾਂ ਦਾ ਜਿਹੜਾ ਹੰਕਾਰ ਆ ਉਹ ਮਨ ਚੋਂ ਕੱਢਣਾ, ਕਿਉਂਕਿ ਕੋਈ ਵੀ ਇਨਸਾਨ ਕੁਛ ਨਹੀਂ ਕਰ ਸਕਦਾ ਜਿੰਨਾ ਚਿਰ ਰੱਬ ਦੀ ਮਰਜ਼ੀ ਨਾ ਹੋਏ, ਭਗਵਾਨ ਦੀ ਮਰਜ਼ੀ ਨਾ ਹੋਏ। ਸੋ ਹੁਣ ਫੌਜਾਂ ਤੁਰ ਪਈਆਂ ਨੇ, ਲੰਘਦੇ ਜਾਂਦੇ ਨੇ, ਦੇਸ਼ ਅਧੀਨ ਕਰੀ ਜਾਂਦੇ ਨੇ, ਕਾਬੂ ਕਰੀ ਜਾਂਦੇ ਨੇ। ਦੱਸਦੇ ਇਤਿਹਾਸ ਦੱਸਦਾ ਕਿ ਮੱਧਿਆ ਪ੍ਰਦੇਸ਼, ਜਿਹਨੂੰ ਇਸ ਵੇਲੇ ਐਮ ਪੀ ਕਹਿੰਦੇ ਨੇ, ਜਿਹੜੀ ਉਹ ਸਟੇਟ ਆ, ਉਹਦੇ ਕਿਸੇ ਇਲਾਕੇ ਦਾ ਉਸ ਵੇਲੇ ਇੱਕ ਦੇਸ਼ ਆ ਜਿਹਦਾ ਨਾਂ ਆ ਰਤਨਪੁਰ। ਜਿਸ ਵੇਲੇ ਘੋੜਾ ਰਤਨਪੁਰ ਵਿੱਚ ਪੁੱਜਿਆ, ਦੱਸਦੇ ਨੇ ਕਿ ਉਸ ਜਿਹੜੇ ਰਤਨਪੁਰ ਦਾ ਰਾਜਾ ਆ, ਰਾਜਾ ਮੋਰਧਵਜ, ਉਹਦਾ ਜਿਹੜਾ ਪੁੱਤਰ ਆ ਤਾਮਰਧਵਜ, ਉਹ ਸੈਰ ਕਰਨ ਲਈ ਆਪਣੇ ਘਰੋਂ ਬਾਹਰ ਨਿਕਲਿਆ, ਕਿਉਂਕਿ ਅੱਗੇ ਅੱਗੇ ਬੜੀ ਦੂਰ ਫੌਜ ਤੋਂ ਪਹਿਲਾਂ, ਸੈਨਾ ਤੋਂ ਪਹਿਲਾਂ ਘੋੜਾ ਜਾਂਦਾ ਸੀ। ਦੱਸਦੇ ਨੇ ਕਿ ਮੋਰਧਵਜ ਦੇ ਪੁੱਤਰ ਤਾਮਰਧਵਜ ਨੇ ਉਸ ਘੋੜੇ ਨੂੰ ਫੜ ਲਿਆ। ਸੋ ਉਸ ਵੇਲੇ ਦਾ ਜਿਹੜਾ ਸੀਨ ਅਸੀਂ ਪੇਸ਼ ਕਰਨ ਦਾ ਤੁਹਾਡੇ ਰੂਬਰੂ ਯਤਨ ਕਰਾਂਗੇ। ਸੋ ਆਓ, ਕੀ ਸ਼ਾਇਰ ਨੇ ਲਾਈਨਾਂ ਲਿਖੀਆਂ, ਬੜੇ ਪਿਆਰ ਨਾਲ ਸਰਵਣ ਕਰਨੀਆਂ ਨੇ। ਇੱਕ ਦੇਸ਼ ਰਤਨਪੁਰ ਆਖਦੇ, ਜਿੱਥੇ ਘੋੜਾ ਵੜਿਆ ਆ ਪਈ ਰਾਜਾ ਮੋਰਧਵਜ ਜੇ ਆਖਦੇ। ਏ ਰਾਜਾ ਮੋਰਧਵਜ ਜੇ ਆਖਦੇ, ਰਾਜਾ ਮੋਰਧਵਜ ਜੇ ਆਖਦੇ, ਉੱਥੇ ਰਾਜੇ ਰਾਜਕੁਮਾਰ, ਜੇ ਕੋਈ ਮੰਗਦਾ ਕਦੇ ਨਾ ਮੋੜਦਾ। ਇੱਕ ਦੇਸ਼ ਦਾ ਤਣਪੁਰ ਆਖਦੇ, ਜਿੱਥੇ ਘੋੜਾ ਵੜਿਆ ਆ ਪਈ ਰਾਜਾ ਮੋਰਧਵਾਜ ਆਖਦੇ। ਰਾਜਾ ਮੋਰਧਵਾਜ ਜੇ ਆਖਦੇ, ਰਾਜਾ ਮੋਰਧਵਾਜ ਜੇ ਆਖਦੇ, ਉੱਥੇ ਰਿਹਾ ਜੇ ਰਾਜਕੁਮਾਰ, ਜੇ ਕੋਈ ਮੰਗਦਾ ਕਦੇ ਨਾ ਮੋੜਦਾ। ਜੋ ਕੋਈ ਮੰਗਦਾ ਕਦੇ ਨਾ ਮੋੜਦਾ, ਕਰਦਾ ਦਾਨ ਜੇ ਪਿਆ ਥਾ, ਉਹ ਤੇ ਪੰਡਤ ਬ੍ਰਾਹਮਣ ਪੂਜਦਾ। ਉਹ ਤੇ ਪੰਡਤ ਬ੍ਰਾਹਮਣ ਪੂਜਦਾ, ਉਹ ਤੇ ਪੰਡਤ ਬ੍ਰਾਹਮਣ ਪੂਜਦਾ, ਸ੍ਰੀ ਕ੍ਰਿਸ਼ਨ ਦਾ ਜਪਦਾ ਜੇ ਨਾ, ਇੱਕ ਪੁੱਤਰ ਉਹਦਾ ਆਖਦੇ। ਇੱਕ ਪੁੱਤਰ ਉਹਦਾ ਆਖਦੇ, ਇੱਕ ਪੁੱਤਰ ਉਹਦਾ ਆਖਦੇ, ਤਾਮਰ ਧਵਜ ਦੇ ਜਿਸ ਦਾ ਨਾਂ, ਉਹ ਤੇ ਸੁੰਦਰ ਸ਼ੈਲ ਜਵਾਨ ਜੇ। ਉਹ ਤੇ ਸੁੰਦਰ ਸ਼ੈਲ ਜਵਾਨ ਜੇ, ਘੁੰਮਦਾ ਗਿਆ ਬਾਹਰ ਨੂੰ ਆ ਪਈ, ਉਹਨੇ ਘੋੜਾ ਆਉਂਦਾ ਵੇਖਿਆ। ਉਹਨੇ ਘੋੜਾ ਆਉਂਦਾ ਵੇਖਿਆ, ਉਹਨੇ ਘੋੜਾ ਆਉਂਦਾ ਵੇਖਿਆ ਗਿਆ ਸੀ ਉਸ ਦਾ ਮਨ ਲਲਚਾ, ਵੇ ਘੋੜਾ ਫੜ ਲਿਆ ਸ਼ੈਲ ਜਮਾਨ ਨੇ। ਘੋੜਾ ਫੜ ਲਿਆ ਸ਼ੈਲ ਜਮਾਨ ਨੇ, ਹੋ ਕੇ ਬਹਿ ਗਿਆ ਬੇਪਰਵਾਹ, ਦੀਨਾ ਨਾਥ ਜੀ ਹੋਏ ਦਿਆਲ ਨੇ। ਹੇ ਦੀਨਾ ਨਾਥ ਜੀ ਹੋਏ ਹੇ ਦਿਆਲ ਨੇ। ਦੀਨਾ ਨਾਥ ਹੋਏ ਦਿਆਲ, ਦਿੱਤੇ ਸ਼ਾਹ ਨੇ ਖੇਲ ਰਚਾ, ਕਿਹੜਾ ਸਮਝੇ ਖੇਡਾਂ ਤੇਰੀਆਂ, ਕਿਹੜਾ ਸਮਝੇ ਖੇਡਾਂ ਤੇਰੀਆਂ ਸ਼ਾਮਾਂ, ਤੂੰ ਏ ਬੇਪਰਵਾਹ, ਤੈਨੂੰ ਸੁੱਕੀ ਧਰਤੀ ਜੇ ਸੇਵੀਏ, ਤੈਨੂੰ ਸੁੱਕੀ ਧਰਤੀ ਜੇ ਸੇਵੀਏ, ਤੈਨੂੰ ਸੁੱਕੀ ਧਰਤੀ ਸੇਵੀਏ, ਤੂੰ ਤੇ ਦੇਵੇਂ ਸੁੱਕ ਚਲਾ, ਤੂੰ ਤੇ ਬੱਚੇ ਰੱਖ ਲੈ ਆਵਿਓ, ਤੂੰ ਤੇ ਬੱਚੇ ਰੱਖ ਲੈ ਆਇਓ। ਸਮਝ ਗਈ ਪ੍ਰਹਲਾਦ ਨੂੰ ਆ Gurcharan ਨੇ ਗੱਲਾਂ ਜੋੜੀਆਂ। ਹੇ Gurcharan ਨੇ ਗੱਲਾਂ ਜੋੜੀਆਂ, ਏ Gurcharan ਨੇ ਗੱਲਾਂ ਜੋੜੀਆਂ, ਵੇਖੋ ਮੋਰਧਵਾਜ ਰਿਆ ਗਾ ਲੀਲਾ ਤੇਰੀਆਂ ਬੰਸੀ ਵਾਲਿਆ।
ਇਹ ਲੀਲਾ ਤੇਰੀਆਂ ਬਨਸੀ ਵਾਲਿਆ, ਨਾ ਧੁੱਪ ਰਹਿਣੀ ਨਾ ਛਾਂ। ਉਹ ਮੈਂ ਹੱਥ ਬੰਨ੍ਹ ਕਰਦਾ ਬੇਨਤੀ। ਏ ਮਿੱਤਰੋ, ਹੱਥ ਬੰਨ੍ਹ ਕਰਦਾ ਬੇਨਤੀ, ਮੇਰੀ ਸੁਣ ਲੋ ਨੇਕ ਸਲਾਹ, ਪਾਈ ਖਾਣਾ ਹੱਕ ਬਗਾਨਾ ਪਾਪ ਜੇ। ਪਾਈ ਖਾਣਾ ਹੱਕ ਬਗਾਨਾ ਪਾਪ ਜੇ, ਤੇ ਕੁੱਲਾਂ ਕਰੇ ਫਨਾ, ਇਹ ਤੇ ਕੁੱਲਾਂ ਕਰੇ ਫਨਾ, ਇਹ ਤੇ ਕੁੱਲਾਂ ਕਰੇ ਫਨਾ।